ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਮ ਬੋਲਾਂ, Hello, ਸਾਰੇ ਰਿਸਪੈਕਟਡ ਨੇ ਜੀ।
ਤੁਹਾਡੇ ਆਪਣੇ ਪੇਜ Malwa belt volleyball shooting. ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਨਮੋਲ, ਵਾਲੀਬਾਲ ਦੀ ਜੇ ਕਹਿ ਦਈਏ ਚੈਂਪੀਅਨਸ਼ਿਪ ਹੋਣ ਜਾ ਰਹੀ ਆ। ਬਹੁਤ ਹੀ ਟੌਪ ਦੇ ਸੈੱਟ ਬਣੇ ਨੇ ਨਰੋਲ ਦੇ ਵੀ ਤੇ ਆਲ ਓਪਨ ਦੇ ਵੀ। ਆਲ ਓਪਨ ਦੇ ਮੈਚ ਲਗਭਗ ਇੱਕ ਵਜੇ ਦੇ ਕਰੀਬ ਚੱਲ ਪੈਣੇ ਨੇ। ਨਰੋਲ ਦੇ ਮੈਚ ਮੈਚਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਬਹੁਤ ਟੌਪ ਦੇ ਲੱਗਣੇ ਨੇ ਮੈਚ। ਕਰਿਓ ਸ਼ੇਅਰ ਕਰੀ ਚੱਲਿਓ ਅੱਜ ਬਾਈ ਬਣ ਕੇ ਸਾਰੇ ਭਰਾ।
ਰਾਮ ਬਾਈ, ਲੈ ਵੀ ਕੋਈ ਗੱਲ ਨਹੀਂ, ਮੁੰਡੇ ਮਹਿਲਾਂ ਵਾਲੇ ਕਹਿੰਦੇ ਕੋਈ ਚੱਕਰ ਨਹੀਂ, ਘਾਬਦਾ ਵਾਲੇ ਮੁੰਡੇ ਦਸ ਕੁ ਮਿੰਟ ਲੇਟ ਸੀ ਤੇ ਮਹਿਲਾਂ ਚੌਂਕ ਵਾਲੇ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ ਬਾਈ, ਅਸੀਂ ਖੇਡਾਂਗੇ। ਬਾਈ ਜੀ ਇੱਧਰ ਤਿੰਨ ਨੰਬਰ ਗਰਾਊਂਡ ਜਿੱਥੇ ਬਰਨਾਲੇ ਦਾ ਮੈਚ ਚੱਲਦਾ ਮੇਰਾ ਵੀਰ ਤੁੰਗਾਂ ਦੀ ਟੀਮ ਨਾਲ, ਇੱਥੇ ਘਾਬਦਾ ਤੇ ਮੇਰਾ ਵੀਰ ਮਹਿਲਾਂ ਚੌਂਕ, ਦੋਵੇਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣਗੀਆਂ।
ਧੰਨਵਾਦ ਜੀ, ਧੰਨਵਾਦ। ਰਾਜਦੀਪ ਉੱਪਲ ਕੈਨੇਡਾ, welcome ਬਾਈ, welcome. ਅੱਜ ਐਨ ਅੱਗ ਹੀ ਨਿਕਲਣੀ ਆ ਰਾਜਦੀਪ ਵੀਰੇ, ਜੁੜੇ ਰਹੋ ਮੈਚਾਂ ਦੇ ਨਾਲ।
ਹੈਲੋ
ਐਨ ਬਹੁਤ ਹੀ ਟੌਪ ਦੇ ਸੈੱਟ, ਲਗਭਗ ਵਾਲੀਬਾਲ ਦੀ ਸਾਰੀ ਕਰੀਮ ਹੀ ਪਹੁੰਚੀ ਆ।
ਕਾਂਤੇ ਜਿਹੜਾ ਉਹ ਟੀਟਰ ਜਿਹੜਾ ਵੀਰੇ ਉਹ ਕਰਾਉਣਾ ਸੀ ਸਾਈਡ ਤੇ, ਉਹ ਲਾਈਟਾਂ ਵਾਲੀ ਗੱਡੀ ਅਮਰੀਕ ਉਹਨਾਂ ਨੇ ਉੱਥੇ ਲਾਉਣੀ ਹੈ, ਉਹ ਕਰਿਓ।
ਯੂਪੀ, ਰਾਜਸਥਾਨ, ਹਰਿਆਣਾ, ਪੰਜਾਬ, ਆਲ ਓਪਨ ਦੇ ਟੂਰਨਾਮੈਂਟ ਚੱਲਣਗੇ ਵੀਰੇ ਇੱਕ ਵਜੇ।
ਹਾਂ, ਬਹੁਤ ਮਿਹਰਬਾਨੀ। ਕਰਤਾ ਜੀ, ਕਰਤਾ।
ਸੈੱਟਾਂ ਦੀ ਅਪਡੇਟ ਪਹਿਲਾਂ ਆਪਾਂ ਪੇਜ ਤੇ ਪਾਤੀ ਸੀ ਕੱਲ, ਉਹ ਚੈੱਕ ਕਰ ਲਓ
ਤਲਵੰਡੀ ਵਾਲਾ ਹੋਰ ਹੁਕਮ ਕਰ ਦੋ ਸੋਹਣੇ ਵੀਰ। ਹੋਰ ਤੇ ਹੁਕਮ ਬਸ ਅਗਲੇ ਮੈਚ ਬੋਲ ਦੋ ਜੀ ਸਾਰੇ ਗਰਾਊਂਡਾਂ ਤੇ।
ਬਾਈ। ਰਾਜਦੀਪ
ਤਿੰਨ ਚ ਸੋਹਣੇ ਵੀਰ ਬੋਲਦਾ ਆਪਾਂ ਮਹਿਲਾ ਚੌਂਕ ਤੇ ਘਾਬਰਾ ਦਾ ਮੈਚ ਕਰਾ ਦੀ ਤੇ ਦੋ ਨੰਬਰ ਗਰਾਊਂਡ ਤੇ ਜਿਹੜਾ ਅਗਲਾ ਮੈਚ ਹੋਊਗਾ ਜੀ ਉਹ ਉਹ ਖੇੜੀ ਤੇ ਭੋਜੋ ਵਾਲੀ, ਖੇੜੀ ਤੇ ਭੋਜੋ ਵਾਲੀ ਇਹ ਦੋ ਨੰਬਰ ਗਰਾਊਂਡ ਤੇ ਆਉਣਗੀਆਂ ਜੀ।
ਜੱਗੇ ਇੱਕ ਪਾਸਾ ਹੈਵੀ ਦੂਆ ਦਾ ਬੈਲੈਂਸ ਨੀਵਾਂ ਹੋ ਕੁਰਸੀ ਚੱਕ ਕੇ ਇੱਧਰਲੇ ਪਾਸੇ ਲਾ ਸਾਂ।
ਇੱਕ ਨੰਬਰ ਗਰਾਊਂਡ ਤੇ ਮੈਚ ਜਿਹੜਾ ਹੋਣਾ ਜੀ ਉਹ ਨਮੋਲ ਕਲੱਬ ਤੇ ਮਿਰਜ਼ਾ ਪੱਤੀ ਮੈਚ ਆ।
ਬਸ ਮੈਂ ਭੁੱਲ ਗਿਆ ਯਾਰ। ਇੱਕ ਵਜੇ ਚੱਲਣਗੇ, ਇੱਕ ਵਜੇ ਵੀਰੇ ਦੂਜੇ ਮੈਚ।
ਇੱਕ ਨੰਬਰ ਇਹ ਚੱਲੀ ਜਾਂਦਾ ਮੈਚ।
ਰਾਮ ਰਾਮ ਜੀ, ਰਾਮ ਰਾਮ। ਲੰਬੜਦਾਰ,
ਨਮੋਲ ਮਿਰਜ਼ਾ ਪੱਤੀ ਜਿਹੜੀ ਬੀ ਟੀਮ ਆ ਬਾਈ ਜੀ, ਉਹ ਪਾਟਿਆਂ ਵਾਲੀ ਦੀ ਟੀਮ ਨਾਲ ਮੈਚ ਆ। ਉਹ ਜਿਹੜਾ ਆਪਣਾ ਬਾਈ ਬਰਿੰਦਰ ਵਾਲਾ ਗਰਾਊਂਡ ਆ ਜੀ ਇੱਕ ਨੰਬਰ, ਉਹ ਤੇ ਆ ਜਾਣਗੀਆਂ ਟੀਮਾਂ।
ਲੰਬੜਦਾਰ ਬਾਈ ਰਾਜਦੀਪ ਉੱਪਲ ਕੈਨੇਡਾ ਦੇ ਸਟਾਰ ਭੇਜਣੇ ਬਾਈ ਨੇ।
ਬਹੁਤ ਬਹੁਤ ਸ਼ੁਕਰੀਆ ਜੀ ਇੱਧਰ MALWA BELT page ਲਈ ਬਾਈ ਰਾਜਦੀਪ ਉੱਪਲ ਕੈਨੇਡਾ, ਜਿਨ੍ਹਾਂ ਦਾ ਸਹਿਬਾਰਪੁਰਾ ਪਿੰਡਾਂ ਦੇ ਵਾਲੀਬਾਲ ਦੀ ਖੇਡ ਨਾਲ ਬਹੁਤ ਪਿਆਰ ਹੈ, ਉਹਨਾਂ ਵੱਲੋਂ ਸਟਾਰ ਭੇਜੇ ਗਏ, ਬਹੁਤ ਬਹੁਤ ਧੰਨਵਾਦ।
ਵਿੱਕੀ ਚਹਿਲ ਘਨੌਰੀ, ਵਿੱਕੀ ਚਹਿਲ ਘਨੌਰੀ,
ਇੱਕ ਨੰਬਰ ਗਰਾਊਂਡ ਦੇ ਸ਼ੇਰੇ ਪੰਜਾਬ ਪੇਜ ਹੈ ਚਾਂਗਲੀ ਵਾਲੇ ਵਰਿੰਦਰ ਦਾ, ਦੋ ਤੇ MALWA BELT Soni ਤੇ ਤਿੰਨ ਨੰਬਰ ਗਰਾਊਂਡ ਤੇ ਐਂਡ ਗੱਲਬਾਤ ਵਾਲਾ ਮੁੰਡਾ ਬੈਠਾ ਵਿੱਕੀ ਚਹਿਲ, ਯੂਰਪ ਵਾਲਾ ਭਰਾ ਵੀ ਆ ਗਿਆ ਸਾਡਾ, ਵਿੱਕੀ ਚਹਿਲ ਘਨੌਰੀ ਭਰਾ ਸਾਡਾ, ਉਹ ਵੀ ਜੁੜ ਗਿਆ ਅੱਜ।
ਵਿੱਕੀ ਚਹਿਲ ਘਨੌਰੀ।
ਕਹਿੰਦੇ ਜਿਹੜੇ ਭਰਾ ਵੱਲੋਂ ਬਈ ਵਾਲੀ ਲਾਡੀ ਦਾ ਸਨਮਾਨ ਕੱਪ ਦੇ ਨਾਲ ਤੇ ਨਾਲ ਦਿਉਣ ਵਾਲੇ ਪ੍ਰਦੀਪ ਦਾ ਸਨਮਾਨ ਵੀ ਸੋਨੀ ਇੱਕ ਸ਼ਾਨਦਾਰ ਕੱਪ ਦੇ ਨਾਲ ਕੀਤਾ ਜਾਣਾ ਹੈ। ਵਿਸ਼ੇਸ਼ ਤੌਰ ਤੇ ਦਿਉਣ ਵਾਲੇ ਪ੍ਰਦੀਪ ਦਾ ਤੇ ਬਈ ਵਾਲੀ ਲਾਡੀ ਦਾ ਮਾਣ ਕੱਪਾਂ ਦੇ ਨਾਲ ਹੈ।
ਘੁੱਗੀ ਦਾ ਕੜੇ ਨਾਲ, ਘੁੱਗੀ ਦਾ ਕੜੇ ਨਾਲ, ਘੁੱਗੀ ਦਾ ਚਾਂਦੀ ਦੇ ਕੜੇ ਨਾਲ
ਵਾਹ ਜੀ ਵਾਹ। ਠੁੱਲ ਬਰਨਾਲੇ ਵਾਲੇ ਘੁੱਗੀ ਦਾ ਸਨਮਾਨ ਚਾਂਦੀ ਦੇ ਕੜੇ ਦੇ ਨਾਲ, ਬਰਨਾਲੇ ਵਾਲੇ ਘੁੱਗੀ ਦਾ ਮਾਣ ਵਿਸ਼ੇਸ਼ ਤੌਰ ਤੇ ਚਾਂਦੀ ਦੇ ਕੜੇ ਨਾਲ।
ਲਿਆਉਣੀ ਸੀਗਾ ਦੂਜਾ।
ਭਰਾ ਸਾਡਾ ਵੱਡਾ ਬਾਈ ਬਿੱਕਰ ਵੀ ਆ ਗਿਆ ਸੰਗਤੀ ਵਾਲੀਆ। ਨਾਲ ਦੀ ਇੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਤਿਗੁਰ ਸਿੰਘ ਜੀ, ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ ਜੀ।
ਹੋਰ ਵਿੱਕੀ ਕੀ ਹਾਲ ਨੇ ਸੈੱਟੋਂ? ਅੱਜ ਵੀਰ ਬਣ ਕੇ ਸ਼ੇਅਰ ਕਰੀ ਚੱਲਿਓ ਸਾਰੇ ਭਰਾ, ਸਾਰੇ ਲਾਈਵ ਵਾਲਿਆਂ ਨੂੰ ਹੀ, ਜਿਹਦੇ ਵੀ ਤਕੜਾ ਮੈਚ ਆਉਂਦਾ, ਕਿਉਂਕਿ ਅੱਜ ਸਾਡੀ ਵੀ ਐਨ ਇੱਕ ਪ੍ਰੀਖਿਆ ਹੀ ਹੋਣੀ ਆ।
ਸਤਿਗੁਰ ਸਿੰਘ ਜੀ ਦਾ ਸਾਨੂੰ ਹਮੇਸ਼ਾ ਸਾਥ ਰਿਹਾ ਹੈ। ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਬਹੁਤ ਵੱਡੀ ਹੈ।
ਅਸੀਂ ਵੀ ਧੁੱਪੇ ਜੇ ਲਾ ਕੇ ਪਹਿਲਾਂ ਪਹਿਲੀ ਗੇਰੀ ਆਉਣਾ ਨਹੀਂ, ਸਾਵੇਂ ਜੇ ਲਾ ਕੇ ਅਸੀਂ ਬਹਿ ਜਾਂਦੇ ਹੁੰਨੇ ਆ।
ਉਹਨਾਂ ਦਾ ਸਾਡੀ ਸਮੁੱਚੀ ਮੈਨੇਜਮੈਂਟ ਵੱਲੋਂ ਪਹੁੰਚਣ ਦੇ ਤਹਿ ਦਿਲ ਤੋਂ ਧੰਨਵਾਦ ਔਰ ਸਵਾਗਤ ਕੀਤਾ ਜਾਂਦਾ ਹੈ।
ਅੱਜ ਖਿਡਾਰੀਆਂ ਨੂੰ ਵੀ ਪਤਾ ਲੱਗੂ ਧੁੱਪੇ ਤੇ ਲਾਈਵ ਵਾਲਿਆਂ ਨੂੰ ਵੀ ਪਤਾ ਲੱਗੂ।
ਬਹੁਤ ਬਹੁਤ ਮਿਹਰਬਾਨੀ ਹੈ ਜੀ।
ਕਮੈਂਟਰੇਟਰ ਬਚ ਗਿਆ ਤੇ ਉਹ ਚਲੋ ਸਟੇਜ ਤੇ ਨੇ।
ਸਰਦਾਰ ਸਤਿਗੁਰ ਸਿੰਘ ਜੀ ਸਾਡੇ ਬੜੇ ਰਿਸਪੈਕਟਡ ਨੇ, ਉਹਨਾਂ ਨੇ ਸਮਾਂ ਕੱਢਿਆ ਜਿਹੜੇ ਇਸ ਖੇਡ ਟੂਰਨਾਮੈਂਟ ਦੇ ਲਈ ਹੈ, ਉਹਨਾਂ ਦਾ ਦਿਲੋਂ ਸਤਿਕਾਰ ਹੈ। ਔਰ ਇਧਰਲੇ ਪਾਸੇ ਗੁੱਜਰਾਂ ਦੀ ਟੀਮ ਦਾ ਮੁਕਾਬਲਾ ਜਿਹੜਾ ਬਾਲੀਆਂ ਵਾਲੇ ਹੈ ਜੋਤ ਨਾਲ ਹੈ। ਇਧਰ ਜੱਸੀ ਖੇਡਦਾ ਸੱਤੇ ਹੋਣੀ ਹੈ, ਸੁਖਵੀਰ ਵਰਗੇ ਮੁੰਡੇ ਕਹਿੰਦੇ ਦਵਿੰਦਰ ਦੇ ਪਿੰਡੋਂ ਆਏ ਹੋਏ ਆ।
YouTube ਤੇ ਵੀ ਚੱਲ ਰਿਹਾ ਵੀਰੇ, ਚੱਲ ਰਿਹਾ YouTube ਤੇ ਵੀ। ਗੁਰਪ੍ਰੀਤ ਸੇਮ ਨਾਮ ਹੀ ਆ ਵੀਰੇ, Malwa belt ਵਾਲੀਬਾਲ ਸ਼ੂਟਿੰਗ ਆ, YouTube ਤੇ ਵੀ ਇਹੀ ਨਾਮ ਆ ਬਾਈ।
ਸਾਡਾ ਭਰਾ ਮੁਖਤਾਰ ਬਾਈ ਚੈਣੀ ਵਰਗੇ, ਇਹ ਕਿਆ ਬਾਤ ਹੈ। ਲੈ ਵੀ ਨਰੋਲ ਦਾ ਮੇਲਾ ਵੀ ਕਹਿੰਦੇ ਭਰ ਜੋਬਨ ਤੇ ਆ ਮੁੰਡਿਆਂ ਦੀ ਹੈ, ਜਿਵੇਂ ਕਹਿ ਦਈਏ ਵੀ ਮਿਹਨਤ ਦਾ ਪਤਾ ਲੱਗ ਜਾਣਾ ਵੀ ਕਿਹੜੇ ਗੱਭਰੂ ਆਪਣੇ ਪਿੰਡਾਂ ਦੇ ਵਿੱਚ ਮਿਹਨਤ ਲਾਉਂਦੇ, ਖੇਡਦੇ, ਖੂਨ ਪਸੀਨਾ ਡੋਲਦੇ ਨੇ।
ਓਕੇ ਓਕੇ ਵਿੱਕੀ,
ਹਾਂਜੀ ਕੁਲਵੰਤ ਜੀ।
ਰੇਸ਼ਮ
ਪਰ ਇਧਰ ਦੋ ਦੇ ਸਾਈਡਾਂ ਜਿਹੜੀਆਂ ਚੇਂਜ ਨੇ।
ਧੰਨਵਾਦ ਜੀ, ਧੰਨਵਾਦ ਜੋਰਾ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਲੈ ਵੀ ਸੋਹਣੇ ਵੀਰ, ਨੰਬਰ ਦੱਸੀ ਦੋ ਨੰਬਰ ਗਰਾਊਂਡ ਦੇ ਇੱਕ ਵਾਰੀ।
ਜੋਰਾ ਬਾਈ, ਜੋਰਾ ਸਿਆੜ
ਬਾਟੀ ਕਿੰਨੇ ਕਿੰਨੇ ਨੰਬਰ? ਅੱਠ ਸੱਤ ਤੇ ਉਧਰ ਦੋ।
ਲੰਬੜਦਾਰ ਬਾਈ
ਗੇਮ ਕਿੰਨੇ ਦੀ ਆ ਸੋਨੀ? ਸੱਤ ਤੇ ਦੋ ਤੇ ਸਾਈਡਾਂ ਚੇਂਜ ਆ।
ਪੰਦਰਾਂ ਦੀ ਆ, ਪੰਦਰਾਂ ਦੀ ਬਾਈ। ਜੋਰਾ ਸਿਆੜ ਲਾਈਵ ਆ
ਬਾਈ ਜੋਰਾ ਸਿਆੜ ਕਿਜਰ ਗੇਮ ਕਲੱਬ ਅੱਜ ਕਹਿੰਦੇ ਬਈਆਲ ਦੀ ਟੀਮ ਲਾਡੀ ਨੇ ਤਿਆਰ ਕੀਤੀ ਹੈ।
ਸਿਆੜ।
ਨਿਊਟ੍ਰੀਸ਼ਨ ਕਲੱਬ ਦੇ ਚਰਚੇ ਹੁੰਦੇ ਆ।
ਛਾਤਰੀ ਅੱਜ ਮਿਸਟੇਕ ਹੋ ਗਈ ਬਾਈ, ਮੈਂ ਦੂਜੀ ਮੇਰੇ ਲਵੇ ਘਰੇ ਹੈਗੀ ਸੀ ਏਅਰਟੈਲ ਵਾਲੀ, ਮੈਂ ਲਿਆਉਣੀ ਭੁੱਲ ਗਿਆ।
ਭਰਾ ਸਾਡਾ ਬਾਈ ਜੋਰਾ ਸਿਆੜ ਉਹ ਵੀ ਲਾਈਵ ਜੁੜ ਗਿਆ ਹੈ, ਬਹੁਤ ਵੱਡਾ ਮੈਂ ਧੰਨਵਾਦ ਕਰਦਾ ਹੈ।
ਦੂਜੀ ਤਾਂ ਹੈਗੀ ਆ ਛਾਤਰੀ ਮੇਰੇ ਕੋਲ, ਇਹ ਫੜ ਕੇ ਰੱਖਣੀ ਪੈਂਦੀ ਆ, ਉਹ ਟੰਗੀ ਜਾਂਦੀ ਆ।
ਹਾਂਜੀ, ਨਾਲ ਹੀ ਇਧਰਲੇ ਪਾਸੇ ਬਾਲੀਆਂ ਵਾਲਾ ਜੋਤ ਖੇਡ ਰਿਹਾ ਹੈ। ਸਤਿਗੁਰ ਸਿੰਘ ਜੀ ਸਾਡੇ ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਆਏ ਹੋਏ ਆ ਔਰ ਜਾਣਕਾਰੀ ਦੇ ਵਾਧਾ ਕਰ ਰਹੇ ਵੀ ਜੋਤ ਆਪਣੀ ਭੂਆ ਦਾ ਮੁੰਡਾ ਹੈ, ਮਾਮੇ ਭੂਆ ਦੇ ਪੁੱਤ ਨੇ ਵੀਰ, ਕਿੱਡੇ ਮਾਣ ਵਾਲੀ ਗੱਲ ਹੈ।
ਤੁਸੀਂ ਆ ਜਾਓ ਜੀ, ਬੱਸ ਛਾਤਰੀ ਵਰਗੀ ਆ, ਤੁਸੀਂ ਆ ਜਾਓ, ਸਾਨੂੰ ਛਾਤਰੀ ਵਰਗੀ ਹੋ।
ਬਾਲੀਆਂ ਵਾਲਾ ਜੋਤ ਖੇਡ ਰਿਹਾ ਹੈ ਔਰ ਇਧਰਲੇ ਪਾਸੇ ਸਤਿਗੁਰ ਸਿੰਘ ਜੀ ਸਾਡੇ ਮੁੱਖ ਮਹਿਮਾਨ ਬਣ ਕੇ ਅੱਜ ਦੇ ਇਸ ਖੇਡ ਟੂਰਨਾਮੈਂਟ 'ਚ ਪਹੁੰਚੇ ਹੈ। ਹਾਜ਼ਰੀ ਬਹੁਤ ਵੱਡੀ ਹੈ। ਲੈ ਵੀ ਇੱਕ ਵਾਰੀ ਨੰਬਰ ਗੌਰਵ ਜ਼ਰੂਰ ਦੱਸੀ ਮੇਰਾ ਵੀਰ ਬਣ ਕੇ ਕਿੰਨੇ ਕਿੰਨੇ ਹੈ।
ਠੀਕ ਹੋ ਬਾਈ? ਸੈਟੋ ਕਾਰੋਬਾਰ ਸੈੱਟ।
ਦੋ ਨੰਬਰ ਬਾਲੀਆਂ ਦੀ ਟੀਮ ਦੇ ਆ ਜੀ, ਚਾਰ ਨੰਬਰ ਆ ਜਿਹੜੇ ਗੁੱਜਰਾਂ ਦੀ ਟੀਮ ਦੇ।
ਮੁਸਰਫ ਆਊ ਬਾਈ, ਆਊਗਾ ਯੂਪੀ ਵਾਲਾ ਮੁਸਰਫ ਆਊ ਬਿਲਕੁਲ।
ਹਾਲੇ ਤੇ ਸ਼ੁਰੂਆਤ ਹੋਈ ਹੈ ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ ਐ, ਚੌੜੀਆਂ ਹਿੱਕਾਂ ਤੇ ਮਨਮੋਹਣੇ ਆ ਗਏ ਵਿੱਚ ਮੈਦਾਨਾਂ ਦੇ ਐ। ਆਓ ਵੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ ਐ, ਵੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ।
ਸ਼ਾਸਤਰੀ ਆਇਆ ਜੀ, ਓਪਨ ਦੇ ਚੱਲਣਗੇ ਇੱਕ ਵਜੇ ਵੀਰੇ।
ਗੱਲਾਂ ਕਹਿੰਦੇ ਟਿਕਾਣੇ ਲੱਗਦੀਆਂ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਚੋਟੀ ਦੇ ਮੁਕਾਬਲੇ ਆ। ਲੈ ਵੀ ਵਰਿੰਦਰ ਇੱਧਰ ਸ਼ਾਹਪੁਰ ਵਾਲਾ ਜੱਗੀ ਬੈਠਾ, ਮੈਂ ਪੁੱਛਿਆ, ਮੈਂ ਕਿਹਾ ਨੋਚ ਤੇ ਖੇਡਣ ਜਾਣਾ ਹੋਣਾ ਹੈ।
ਦੋ ਨੰਬਰ ਤੇ ਆਪਣਾ ਲਾਈਵ ਆ ਵੀਰੇ, ਇੱਕ ਤੇ ਸ਼ੇਰੇ ਪੰਜਾਬ, ਤਿੰਨ ਤੇ ਐਂਡ ਗੱਲਬਾਤ। ਗਰਾਊਂਡ ਚਾਰ ਨੇ ਵੀਰੇ ਟੋਟਲ।
ਲੈ ਵੀ ਲਾਈ ਵਾਲੇ ਵੀਰ ਕਹਿੰਦੇ ਸੂਰਜ ਦੇ ਪੱਲੀ ਪਾ ਦਿਓ ਜੀ।
ਗੁਰਪ੍ਰੀਤ ਤੇ ਜੱਗੇ ਜਲਾਲਦੀ ਵਾਲ ਦਾ ਵੀਰੇ।
ਵਰਿੰਦਰ ਇੱਧਰ ਜੱਗੀ ਬੈਠਾ ਸ਼ਾਹਪੁਰੀਆ, ਮੈਂ ਕਿਹਾ ਵੀ ਨੋਚ ਖੇਡਣ ਜਾਣਾ ਹੋਣਾ, ਦੱਸੀ ਜਾਂਦਾ ਚੋਬਰ ਮੈਨੂੰ। ਵਰਿੰਦਰ ਦੋ ਨੰਬਰ ਗਰਾਊਂਡ ਤੇ ਬੈਠਾ, ਮੈਂ ਵੀ ਦੋ ਤੇ ਬੈਠਾ ਤੇ ਚਾਰ ਤੇ ਖੇਡੇ, ਕਹਿੰਦਾ ਚਲੋ ਚੱਲੀਏ। ਗੱਲਾਂ ਕਹਿੰਦੇ ਵੱਡੀਆਂ ਨੇ। ਮੇਲਾ ਕਹਿੰਦੇ ਨੋਚ ਦੇ ਵਿੱਚ ਵੀ ਹੋਇਆ ਤੇ ਜਦੋਂ ਰੈਸਟੋਰੈਂਟ ਦੇ ਵਿੱਚ ਚਾਂਗਲੀ ਵਾਲਾ ਗਿਆ ਤੇ ਕਹਿੰਦਾ ਵੀ ਗੱਲਾਂ ਹੀ ਟਿਕਾਣੇ ਲੱਗੀਆਂ ਪਈਆਂ ਨੇ।
ਵਧੀਆ ਵਧੀਆ। ਕਮਲ ਬਰਾੜ ਕੀ ਹਾਲ ਨੇ ਬਾਈ? ਹਾਂਜੀ ਹਾਂਜੀ, ਜੱਗੇ ਦਾ ਮੈਚ ਇੱਕ ਵਜੇ ਦੇ ਲਗਭਗ।
ਹਾਂਜੀ, ਇਧਰ ਆਏ ਹੋਏ ਮਹਿਮਾਨਾਂ ਦਾ ਜਿਹੜਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਈ ਜੀ ਇੱਕ ਮਿੰਟ ਦੀ ਰਖਿਆ ਵੀਰ ਜੀ, ਜਾਂ ਤੇ ਤੁਸੀਂ ਆਪ ਫੈਸਲਾ ਕਰ ਲਓ ਜਾਂ ਰੈਫਰੀ ਕਰ ਦੂਗਾ ਮੇਰਾ ਵੀਰ। ਰੈਫਰੀ ਸਾਹਿਬ ਦੱਸੋ ਜੀ ਕਿੱਧਰ ਦੇਣੀ ਹੈ ਬਾਲ, ਕੀ ਰੌਲਾ ਕੀ ਹੈ ਮੇਰਾ ਵੀਰ?
YouTube ਤੇ ਵੀ ਚੱਲ ਰਿਹਾ ਵੀਰੇ, ਚੱਲ ਰਿਹਾ ਵੀਰੇ, ਚੈੱਕ ਕਰੋ YouTube ਤੇ ਵੀ।
ਨਾਲ ਹੀ ਇੱਧਰ ਸਾਡੇ ਬਹੁਤ ਸਤਿਕਾਰ ਦੇ ਜੋ ਚੇਅਰਮੈਨ ਸਤਿਗੁਰ ਸਿੰਘ ਜੀ, ਉਹਨਾਂ ਦੇ ਵੱਲੋਂ ਬਹੁਤ ਸਾਰਾ ਮਾਣ ਇਹਨਾਂ ਪੰਜਾਬੀ ਬੋਲਾਂ ਦੇ ਲਈ ਪਹੁੰਚਿਆ ਹੈ। ਔਰ ਨਾਲ ਸਾਡੇ ਬਾਈ ਦੀਦਾਰ ਸਿੰਘ ਜੀ, ਲੰਮਾ ਸਮਾਂ ਪਹਿਲਾਂ ਡਿਫੈਂਸ ਦੇ ਵਿੱਚ ਜੌਬ ਕੀਤੀ ਹੈ ਔਰ ਅੱਜ ਕੱਲ੍ਹ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਬਾਈ ਤਾਰੇ ਹੋਣਾ ਦਾ ਹਰ ਵਾਰ ਬਹੁਤ ਵੱਡਾ ਸਾਥ ਹੁੰਦਾ ਹੈ, ਬਹੁਤ ਬਹੁਤ ਮਿਹਰਬਾਨੀ ਹੈ। ਔਰ ਰੌਣਕਾਂ ਬਹਾਰਾਂ ਜਿਹੜੀਆਂ ਯਾਰਾਂ ਨਾਲ ਭਰਾਵਾਂ ਨਾਲ ਹੁੰਦੀਆਂ ਨੇ। ਮੈਚ ਗਰਾਊਂਡ ਨੰਬਰ ਤਿੰਨ ਤੇ ਵੀ ਤਗੜਾ ਹੈ।
ਓਪਨ ਚੱਲੂਗੀ ਵੀਰੇ ਕਮਲ ਇੱਕ ਵਜੇ।
ਬਰਨਾਲੇ ਵਾਲਾ ਪ੍ਰੀਤ ਕਹਿੰਦੇ ਗੱਭਰੂ ਲਾਲ ਹੋਇਆ ਫਿਰਦਾ, ਸੁਰਖ ਧੁੱਪ ਵੀ ਕਹਿੰਦੇ ਤੇਰਾ ਦੇਣਾ ਕੀ ਹੈ, ਤੇ ਮੁੰਡੇ ਕਹਿੰਦੇ ਵੀ ਅਸੀਂ ਵਾਲੀਬਾਲ ਖੇਡਣੀ, ਅਸੀਂ ਲੈਣਾ ਵੀ ਕੀ ਹੈ। ਖੇਡਾਂ ਨਾਲ ਪਿਆਰ ਹੈ। ਦੋ ਨੰਬਰ ਗਰਾਊਂਡ ਤੇ ਵੀ ਹੈ ਥੋੜੀ ਬਹੁਤ ਤਕਰਾਰ ਹੋਈ ਆ ਮੇਰੇ ਮਿੱਤਰੋ, ਪਰ ਇੱਧਰ ਗੁੱਜਰਾਂ ਵਾਲੇ ਚੋਬਰਾਂ ਨੇ ਵੀ ਆਪਣੇ ਇਰਾਦੇ ਸਾਫ਼ ਕੀਤੇ ਪਏ ਆ। ਬਾਲੀਆਂ ਵਾਲਿਆ ਉਹ ਵੇਖ ਲਾ ਚੇਅਰਮੈਨ ਸਾਹਿਬ ਤੱਕਦੇ ਆ ਤੇ ਹੁਣ ਵਾਪਸੀ ਜਿਹੜੀ ਕਰਨੀ ਪਊਗੀ ਜੀ। ਬਾਈ ਜੀ ਖੜੋ ਨਾ ਦੋਵੇਂ ਟੀਮਾਂ ਮੇਰਾ ਵੀਰ ਬਣਦਾ ਜੀ ਸਾਰੇ
ਵੀਰੇ, ਮੈਂ ਧਿਆਨ ਨਹੀਂ ਕਰਿਆ, ਮੈਂ ਇੱਧਰ ਸ਼ੇਅਰ ਕਰ ਰਿਹਾ ਸੀਗਾ।
ਤੇ ਨਾਲ ਮੁੰਡੇ ਸਤੌਜ ਵਾਲੇ ਖੜੋ ਤਾਂ ਸਹੀ ਮੇਰਾ ਵੀਰ ਗਰਾਊਂਡ 'ਚ।
ਫਸਟ ਪ੍ਰਾਈਜ਼ ਇਕਵੰਜਾ ਹਜ਼ਾਰ ਆ ਵੀਰੇ, ਇਕਵੰਜਾ ਹਜ਼ਾਰ। ਭਾਈ ਰੂਪੇ ਦਾ ਮੈਚ ਹੋਣਾ ਵੀਰੇ, ਹੋਣਾ ਹਜੇ। ਜੱਗਾ ਜਲਾਲ ਦੀ ਵਾਲਾ ਮੈਚ ਹੋਣਾ। ਸਿੱਧੂ ਵੀਰੇ ਕੀ ਹਾਲ ਨੇ? ਇੱਕ ਕੁ ਵਜੇ ਚੱਲਣਗੇ ਵੀਰੇ ਲਗਭਗ ਉਹ ਮੈਚ।
ਸੰਗੇ ਉਰੇ। ਹਾਂਜੀ ਹਾਂਜੀ, ਫੈਡਰੇਸ਼ਨ ਦੇ ਮੈਚ ਹੀ ਨੇ ਵੀਰੇ, ਫੈਡਰੇਸ਼ਨ ਦੇ ਮੈਚ ਹੀ ਨੇ ਸਾਰੇ ਮੈਚ ਹੀ ਫੈਡਰੇਸ਼ਨ ਦੇ। ਇੱਕ ਵਜੇ ਚੱਲੂਗਾ ਹੁਣ।
ਹੈਲੋ ਅਮਰੀਕ, ਇੱਕ ਵਾਰੀ ਪਹਿਲਾਂ ਸਟੇਜ ਤੇ ਮਿਲ ਕੇ ਜਾਓ ਮੇਰਾ ਵੀਰ ਬਣ ਕੇ, ਜੋ ਵੀ ਕੰਮ ਕਰਦੇ ਹੋ ਪਹਿਲਾਂ ਇੱਕ ਵਾਰੀ ਸਟੇਜ ਤੇ ਆ ਜਾਓ ਬਾਈ।
ਇੱਕ ਮਿੰਟ ਵੀਰੇ ਵੇਟ ਕਰਿਓ, ਕਮੈਂਟ ਨਹੀਂ ਪੜਿਆ ਨਾ, ਮੈਂ ਮਾੜਾ ਜਿਹਾ ਸੈੱਟ ਕਰ ਲਾਂ ਵੀਰੇ। ਵਧੀਆ ਵਧੀਆ ਕਮਲ ਆ ਇੱਥੇ ਛਤਰੀ ਲੈ ਕੇ ਖੜੀ ਇਹਦੇ ਦੋ ਮਿੰਟ ਚੰਗਾ, ਬਸ ਇੱਕ ਮਿੰਟ ਜੀ ਆਓ।
ਉਧਰ ਨਿੱਕਾ ਮਨੀਲਾ, ਜਿਹੜੇ ਭਰਾਵਾਂ ਦੀ ਸਾਨੂੰ ਸਪੋਰਟ ਹੈ, ਸਾਡੀ ਖੇਡ ਨੂੰ ਪਿਆਰ ਕਰਦੇ ਭਰਾ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿ ਕੇ ਹਮੇਸ਼ਾ ਬੁਲਾਰੇ ਉਹਨਾਂ ਦਾ ਜ਼ਿਕਰ ਕਰਦੇ ਜਾਣਗੇ। ਬਾਈ ਨਿੱਕਾ ਮਨੀਲਾ ਵਾਲਾ ਵੀ ਆ ਗਿਆ ਲਾਈਵ ਤੇ। ਔਰ ਇਧਰਲੇ ਪਾਸੇ ਉਸ ਨਗਰ ਦੇ ਨਾਲ ਗੂੜਾ ਪਿਆਰ ਹੈ, ਸਤਿਗੁਰ ਸਿੰਘ ਜੀ ਚੇਅਰਮੈਨ ਸਾਹਿਬ ਬਹੁਤ ਸਾਰਾ ਮਾਣ ਦੇ ਗਏ ਇਹਨਾਂ ਬੋਲਾਂ ਦੇ ਲਈ ਹੈ। ਔਰ ਇਧਰ ਗੁਰਜੰਟ ਸਿੰਘ ਜੀ ਮੈਂਬਰ ਸਾਹਿਬ, ਹੋਰ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ। ਦਿਦਾਰ ਸਿੰਘ ਜੀ ਬਾਈ ਹੁਣ ਪੰਜਾਬ ਪੁਲਿਸ ਦੇ ਵਿੱਚ ਜੁਆਇਨਿੰਗ ਹੈ ਔਰ ਸੱਚੇ ਪਾਤਸ਼ਾਹ ਹੋਰ ਵੀ ਤਰੱਕੀਆਂ ਬਖਸ਼ੇ, ਦੁਆਵਾਂ ਨੇ। ਅਮਰੀਕ ਇੱਕ ਵਾਰੀ ਮਿਲ ਕੇ ਜਾਓ ਸਟੇਜ ਤੇ।
ਲਾਈਵ 'ਚ ਪਤਾ ਲੱਗ ਗਿਆ, ਚੁੱਪ ਕਰ ਜਾ।
ਨਾਲ ਹੀ ਇਧਰਲੇ ਪਾਸੇ ਸਾਡੇ ਬਹੁਤ ਸਤਿਕਾਰਯੋਗ ਨੇ, ਸਮਾਂ ਕੱਢਿਆ ਹੈ ਚੇਅਰਮੈਨ ਸਤਿਗੁਰ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਸਾਡੀ ਸਮੁੱਚੀ ਮੈਨੇਜਮੈਂਟ ਵੱਲੋਂ ਉਹ ਜਿਹੜਾ ਕੀਤਾ ਜਾ ਰਿਹਾ, ਇੱਕ ਪਿਆਰ ਨਿਸ਼ਾਨੀ ਦਿੱਤੀ ਜਾ ਰਹੀ ਹੈ। ਹਮੇਸ਼ਾ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਬਹੁਤ ਸਪੋਰਟ ਆ ਸਾਨੂੰ ਅੱਜ ਦੇ ਇਸ ਵੱਡੇ ਕੱਪ ਦੇ ਲਈ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਮੁਬਾਰਕਾਂ। ਔਰ ਜਿਹੜਾ ਸਮਾਂ ਕੱਢਿਆ ਉਹਦੇ ਲਈ ਕਮੇਟੀ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦੀ ਹੈ ਜੀ। ਭਰਾ ਸਾਡੇ ਪ੍ਰਗਟ ਹੋਣੀ ਬਾਈ ਬਾਗੀ ਕਹੀਏ ਤੇ ਫੇਰ ਗੱਲ ਬਣਦੀ ਹੈ। ਨਾਲ ਮੈਂ ਅਮਰੀਕ ਮਿਲਿਓ ਆ ਕੇ ਇੱਕ ਮਿੰਟ। ਹੈਲੋ ਬਾਈ ਜੀ, ਪਾਟਿਆਂ ਦੀ ਟੀਮ ਇੱਕ ਨੰਬਰ ਗਰਾਊਂਡ ਦੇ ਨੇੜੇ ਆ ਜਾਓ ਜੀ। ਪਾਟਿਆਂ ਦੀ ਪਾਟਿਆਂ ਦੀ ਟੀਮ ਦਾ ਮੈਚ ਹੈ ਵੀਰੇ ਮਿਰਜ਼ਾ ਪੱਤੀ ਬੀ ਦੀ ਟੀਮ ਨਾਲ, ਅਨਮੋਲ ਮਿਰਜ਼ਾ ਪੱਤੀ ਬੀ ਦੀ ਟੀਮ ਨਾਲ ਮੈਚ ਹੈ ਵੀਰੇ ਪਾਟਿਆਂ ਦੀ ਦਾ। ਇਹ ਦੋਵੇਂ ਟੀਮਾਂ ਇੱਕ ਨੰਬਰ ਗਰਾਊਂਡ ਤੇ, ਖੇੜੀ ਤੇ ਭੋਜੋ ਵਾਲੀ ਦੋ ਨੰਬਰ ਗਰਾਊਂਡ ਤੇ, ਘਾਬਰਾ ਤੇ ਮਹਿਲਾ ਚੌਂਕ ਵੀਰੇ ਤਿੰਨ ਨੰਬਰ ਗਰਾਊਂਡ ਦੇ ਨੇੜੇ ਰਹੋ ਜੀ। ਬੇਨਤੀ ਹੈ ਟੀਮਾਂ ਨੂੰ ਇਹ ਗਰਾਊਂਡਾਂ ਦੇ ਨੇੜੇ ਲੱਗ ਜਾਣਗੀਆਂ। ਬਹੁਤ ਵਧੀਆ ਮੈਚ ਜਿਹੜੇ ਅਗਲੇ ਮੈਚ ਵੀ ਉਹ ਖੇਡੇ ਜਾਣਗੇ। ਵਾਹ ਓਏ ਸੁਖਪ੍ਰੀਤ, ਕਮਾਲ ਕਰ ਦਿੱਤੀ ਹੈ। ਲੈ ਵੀ ਗੁਰਪਿਆਰ ਜੀ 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 ਦੱਸੋ ਕਿੰਨੇ ਕਿੰਨੇ ਨੰਬਰ ਹੋ ਗਏ ਦੋ ਨੰਬਰ ਗਰਾਊਂਡ ਦੇ? ਦੋ ਗਿਆਰਾਂ, ਵਾਹ ਜੀ ਵਾਹ, ਦੋ ਤੇ ਗਿਆਰਾਂ ਘੋਟਦਿਆਂ ਕੀ ਹੋਈ ਜਾਂਦਾ ਹੈ। ਵੱਡੀ ਲੀਡ ਬਣਾਈ ਫਿਰਦੇ ਮੁੰਡੇ ਸਤਾਉ ਵਾਲੇ, ਕਹਿੰਦੇ ਬੱਲੇ ਉਹ ਬਾ ਓਏ ਤਾਰਿਆ ਹੈ। ਇਹ ਆ ਸ਼ਾਜਰੀ ਵਾਲਾ ਤਾਰਾ ਨੰਬਰ ਤੀਜਾ ਆਪਣੀ ਟੀਮ ਲਈ ਜੋੜ ਗਿਆ ਹੈ। ਲੈ ਵੀ ਸੁਖਪ੍ਰੀਤ ਹੁਣ ਕਹਿ ਦੇ ਨਵੀਂ ਮੋਟੇ ਨੂੰ ਵੀ ਬਾਲਾਂ ਜੇ ਤੂੰ ਲਾ ਦੇ, ਆਓ ਸਵਾਦ ਵੱਖਰਾ ਵੱਜਣਾ ਹੈ। ਆਓ ਨੰਬਰ ਚੌਥਾ ਵੀ ਜੁੜ ਗਿਆ ਹੈ। ਲੈ ਵੀ ਸਤੌਜ ਵਾਲਿਓ, ਜੇ ਪੰਜਵਾਂ ਜੁੜ ਗਿਆ ਤੇ ਉਹਨਾਂ ਖੱਜਲ ਬਹੁਤ ਕਰਨਾ ਤੁਹਾਨੂੰ।
ਚਾਰ ਗਿਆਰਾਂ ਸਕੋਰ ਆ ਬਾਈ।
ਹੈਲੋ, ਨਾਲ ਹੀ ਇੱਧਰ ਸਮੁੱਚੀ ਗ੍ਰਾਮ ਪੰਚਾਇਤ ਮਿਰਜ਼ਾਪੱਤੀ ਨਮੋਲ, ਸਰਪੰਚ ਸੁੱਖੀ ਪੋੜੀਆਂ ਨਾਲ ਉਹਨਾਂ ਦੇ ਜਿੰਨੇ ਵੀ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਸਾਨੂੰ ਇਕੱਤੀ ਹਜ਼ਾਰ ਰੁਪਇਆ ਪਹੁੰਚਿਆ ਜੀ। ਇੱਕੀ ਹਜ਼ਾਰ ਰੁਪਇਆ ਗ੍ਰਾਮ ਪੰਚਾਇਤ ਨਮੋਲ ਸਰਪੰਚ ਬਾਬੂ ਸਿੰਘ ਜੀ ਔਰ ਉਹਨਾਂ ਦੇ ਸਮੁੱਚੇ ਜਿਹੜੇ ਪੰਚਾਇਤ ਮੈਂਬਰ ਉਹਨਾਂ ਵੱਲੋਂ ਹੈ ਇਕੱਤੀ ਹਜ਼ਾਰ ਰੁਪਇਆ। ਸਾਨੂੰ ਬਹੁਤ ਵੱਡਾ ਯੋਗਦਾਨ ਚੇਅਰਮੈਨ ਸਤਿਗੁਰ ਸਿੰਘ ਜੀ ਨਮੋਲ ਉਹਨਾਂ ਵੱਲੋਂ ਪਹੁੰਚਿਆ ਹੈ। ਔਰ ਨਾਲ ਪਾਰਕ ਕਲੱਬ ਮਿਰਜ਼ਾਪੱਤੀ ਨਮੋਲ ਵੱਲੋਂ ਇੱਕੀ ਹਜ਼ਾਰ ਰੁਪਏ ਦੀ ਸਾਨੂੰ ਜਿਹੜੀ ਸਹਾਇਤਾ ਪਹੁੰਚੀ ਹੈ। ਬਹੁਤ ਵੱਡੇ ਪੱਧਰ ਦਾ ਕੱਪ ਆ, ਨਵਾਂ ਮੋਟਰਸਾਈਕਲ ਦਿੱਤਾ ਜਾਣਾ ਹੈ ਤੇ ਦੁਨੀਆ ਦੀ ਅੱਖ ਜਿਹੜੀ ਅੱਜ ਨਮੋਲ ਪਿੰਡ ਦੇ ਕੱਪ ਤੇ ਵੀ ਕੌਣ ਜਿੱਤੂਗਾ, ਰਿਕਾਰਡ ਬਣ ਬਣ ਕੇ ਟੁੱਟਣਗੇ ਇਸ ਧਰਤੀ ਤੇ। ਜਦੋਂ ਪਹਿਲਾ ਮੇਲਾ ਹੋਇਆ ਸੀਗਾ ਉਦੋਂ ਵੀ ਇਸ ਧਰਤੀ ਤੇ ਇੱਕ ਸੌ ਚਾਰ ਟੀਮਾਂ ਖੇਡੀਆਂ ਸੀਗੀਆਂ। ਰਾਏਸਰ ਵਾਲਾ ਜੱਸਾ ਖੇਡਿਆ, ਬਈਆਲ ਦੀ ਟੀਮ ਦੇ ਲਈ ਜੂਸਰ ਦਾ ਜੇਤੂ ਬਣਿਆ। ਦੂਜੇ ਨੰਬਰ ਤੇ ਟੀਮ ਰਹੀ ਮਰਦਾ ਖੇਡੀ ਠੁੱਲੀਵਾਲ ਪਿੰਡ ਦਾ ਸਣੀ ਖੇਡਦਾ ਸੀ। ਉਸ ਟਾਈਮ ਇੱਥੇ ਤਕਰੀਬਨ ਦਿੱਲੀ ਰਾਜਸਥਾਨ ਦੇ ਖਿਡਾਰੀ ਸਾਰੇ ਖੇਡੇ ਔਰ ਅੱਜ ਵੀ ਭਰਾਵਾਂ ਨੇ ਸਾਰਾ ਜ਼ੋਰ ਲਾ ਕੇ ਪਲੇਅਰ ਸੱਦ ਲਿਆ ਹੈ ਤੇ ਪਲੇਅਰਾਂ ਨੇ ਮੇਰੇ ਮਿੱਤਰੋ ਪਹਿਲੇ ਸੱਦੇ ਤੇ ਸਾਨੂੰ ਹਾਂ ਭਰੀ ਹੈ, ਕਿਉਂਕਿ ਪਤਾ ਵੀ ਇਹ ਨਗਰ ਖੇਡਾਂ ਨੂੰ ਪਿਆਰ ਕਰਦਾ ਹੈ। ਬਹੁਤ ਵੱਡੀਆਂ ਮੁਬਾਰਕਾਂ ਨੇ ਸਮੁੱਚੇ ਨਗਰ ਨੂੰ, ਆਸੇ ਪਾਸੇ ਦੇ ਪਿੰਡਾਂ ਤੋਂ ਜਿਹੜੇ ਵੀਰ ਮੈਚਾਂ ਨੂੰ ਵੇਖਣ ਦੇ ਲਈ ਆਏ ਹੈ ਉਹਨਾਂ ਦਾ ਵੀ ਧੰਨਵਾਦ ਨੰਬਰਦਾਰ।
ਦਿਲਸ਼ਾਦ, ਇੱਕ ਨੰਬਰ ਗਰਾਊਂਡ ਤੇ ਜਿਹੜਾ ਮਿਰਜ਼ਾ ਪੱਤੀ ਬੀ ਵਾਲਾ ਮੈਚ ਆ ਨਾ, ਉਹ ਮੁੰਡੇ ਉਹਨਾਂ ਦਾ ਮਿਲਾ ਪੇਪਰ ਆ, ਉਹ ਸਕੂਲ ਗਏ ਹੋਏ ਨੇ।
ਹਾਂਜੀ ਹਾਂਜੀ ਸੁਖਚੈਨ, ਕੇਸਰ ਯੂਕੇ ਵੱਲੋਂ ਸਾਰੀ ਟੀਮ ਨੂੰ ਕਿਟਾਂ।
ਉਦੋਂ ਪਹਿਲਾਂ ਉੱਥੇ ਮੈਚ ਕਰਾ ਦੀ ਸੋਹਣੇ ਵੀਰ, ਸ਼ਾਹਪੁਰ ਤੇ ਛਪਾਲਾਂ ਦਾ ਮੈਚ, ਇੱਕ
ਓਕੇ ਓਕੇ ਸੁਖਚੈਨ ਵੀਰੇ। ਲੰਬੜਦਾਰ ਲੰਬੜਦਾਰ,
ਠੀਕ ਹੈ ਜੀ।
ਨੰਬਰ ਗਰਾਊਂਡ ਤੇ ਮੈਚ ਆ ਜੀ, ਸ਼ਾਹਪੁਰ ਤੇ ਛਪਾਲਾਂ ਦਾ ਮੈਚ।
ਜੇ ਸਾਜਲੀ ਟੀਮ ਫਸਟ ਰਹਿੰਦੀ ਆ,
ਬਾਈ ਜੀ ਸ਼ਾਹਪੁਰ ਤੇ ਅਸ਼ਪਾਲ ਕਲਾਂ,
ਇੱਕ ਮਿੰਟ ਦਿਲਸ਼ਾਦ ਜੀ।
ਜੇ ਸਾਜਲੀ ਟੀਮ ਫਸਟ ਰਹਿੰਦੀ ਆ, ਕੇਸਰ ਯੂਕੇ ਵੱਲੋਂ ਸਾਰੀ ਟੀਮ ਨੂੰ ਕਿੱਟਾਂ ਦਿੱਤੀਆਂ ਜਾਣਗੀਆਂ।
ਕੇਸਰ ਯੂਕੇ ਭਰਾ ਸਾਡਾ ਕਹਿੰਦਾ ਜੇ ਸ਼ਾਹ ਵਾਲੇ ਮੁੰਡੇ ਅੱਜ ਦੇ ਨਰੋਲ ਦੇ ਮੇਲੇ ਦੇ ਫਸਟ ਦੇ ਆਏ ਤੇ ਕੇਸਰ ਯੂਕੇ ਭਰਾ ਵੱਲੋਂ ਸਾਰੀ ਟੀਮ ਨੂੰ ਕਿੱਟਾਂ ਸਪਾਂਸਰ ਕੀਤੀਆਂ ਜਾਣਗੀਆਂ। ਜੇਕਰ ਮੁੰਡੇ ਸ਼ਾਜਰੀ ਵਾਲੇ ਨਰੋਲ ਦੇ ਵਿੱਚੋਂ ਫਸਟ ਦੇ ਤੇ ਗੱਲਾਂ ਲਾਉਂਦੇ ਨੇ ਟਿਕਾਣੇ।
ਨਾਲ ਦੀ ਉਧਰ ਭਰਾ ਸਾਡਾ ਬਾਈ ਰਾਮ ਨਮੋਲ ਕੈਨੇਡਾ, ਸਾਨੂੰ ਬਹੁਤ ਵੱਡੇ ਪੱਧਰ ਤੇ ਜਿਹੜੀ ਉਹਨਾਂ ਵੱਲੋਂ ਮਾਲੀ ਸਹਾਇਤਾ ਆਈ ਹੈ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਾਂਗੇ ਆਪਾਂ, ਜਿਹੜੇ ਐਨ ਆਰ I ਭਰਾਵਾਂ ਤੇ ਹਮੇਸ਼ਾ ਸਾਨੂੰ ਮਾਣ ਹੈ।
ਹਾਂ ਨੀ ਹਾਂ ਹਾਂ
ਬਹੁਤ ਬਹੁਤ ਧੰਨਵਾਦ ਬਾਈ ਰਾਮ ਕੈਨੇਡਾ ਨਮੋਲ।
ਇਹ ਨਹੀਂ ਪੈਣਾ ਹੈਗਾ, ਜੀਓ ਨਹੀਂ ਆਪਣੇ ਕੋਲੇ ਚੱਲਦਾ।
ਹਾਂਜੀ ਨੰਬਰਦਾਰ, ਹੁਣ ਇੱਧਰ ਸ਼ਾਹਪੁਰ ਤੇ ਛਪਾਲਿਆਂ ਦਾ ਮੈਚ ਕਰਾਉਣਾ ਜੀ ਇੱਕ ਤੇ।
ਟੀਮਾਂ ਵੀਰੇ ਸੋਲਾਂ ਟੀਮਾਂ ਨੇ ਓਪਨ ਦੇ, ਇੱਕ ਡੇਢ ਵਜੇ ਚੱਲ ਮੈਚ ਸਟਾਰਟ ਹੋਣਗੇ ਵੀਰੇ। ਟੀਮਾਂ ਟੋਟਲ ਸੋਲਾਂ ਨਰੋਲ ਦੀਆਂ ਨੇ, ਬੱਤੀ ਆਲ ਓਪਨ ਦੀਆਂ ਨੇ ਵੀਰੇ। ਮਹਿਲਾ ਚੌਂਕ ਦਾ ਮੈਚ ਵੀਰੇ ਘਾਬਦਾ ਨਾਲ ਆ ਸ਼ਾਇਦ।
ਪੁਆਇੰਟ ਕਰਦੇ ਆ ਵੀਰੇ। ਕੀ ਪੁਆਇੰਟ ਹੋ ਗਏ ਵੀਰੇ? ਪੁਆਇੰਟ ਆ ਇਧਰ ਬਾਰਾਂ, ਉਧਰ ਛੇ, ਤੇਰਾਂ ਛੇ ਹੋ ਗਏ ਜੀ, ਤੇਰਾਂ ਛੇ।
ਲੈ ਵੀ ਸ਼ਾਹਪੁਰੀਏ ਦੇ ਮੁੰਡੇ ਅੱਜ ਫਸਟ ਰਹਿੰਦੇ ਅੱਜ ਦੇ ਟੂਰਨਾਮੈਂਟ ਦੇ ਨਰੋਲ ਦੇ ਵਿੱਚੋਂ।
ਭਾਈ ਉਹ ਇੱਕ ਡੇਢ ਵਜੇ ਸਟਾਰਟ ਹੋਣਗੇ ਆਲ ਓਪਨ ਕੇ ਮੈਚ ਬਾਈ।
ਤੇ ਮੱਦੀ ਸ਼ਾਹਪੁਰ ਵਾਲਾ ਭਰਾ ਸਾਡਾ ਆਸਟ੍ਰੇਲੀਆ ਦੇ ਵਿੱਚ ਰਹਿੰਦਾ, ਉਹ ਕਹਿੰਦਾ ਸਾਰੀ ਟੀਮ ਨੂੰ ਆਪਾਂ ਕੱਪ ਦੇ ਦਾਂਗੇ।
ਆਜੋ ਆਜੋ ਤਰਨ ਵੀਰੇ, ਆਜੋ ਆਜੋ। ਤੇਰਾਂ ਛੇ ਆ ਵੀਰੇ, ਤੇਰਾਂ ਸਤੌਜ,
ਤੇ ਲਾਡੀ ਦੀ ਦੁਨੀਆ ਦੀਵਾਨੀ ਰਹੀ ਹੈ ਇਹਨਾਂ ਗਰਾਊਂਡਾਂ ਦੇ ਵਿੱਚ, ਜਦੋਂ ਜਦੋਂ ਨੈੱਟ ਤੇ ਖੇਡਿਆ ਤੇ ਦੁਨੀਆ ਨਚਾਈ ਹੈ। ਤੇ ਲਾਡੀ ਭਰਾ ਸਾਡਾ ਕਹਿੰਦਾ ਵੀ ਜੇ ਮੁੰਡੇ ਫਸਟ ਰਹਿਣਗੇ ਉਹ ਕੈਨੇਡਾ 'ਚ ਰਹਿੰਦਾ ਤੇ ਉਹ ਕਹਿੰਦਾ ਕਿੱਟਾਂ ਦੇ ਦਾਂਗੇ। ਚਰਚੇ ਵੱਡੇ ਆ ਮੇਰੇ ਵੀਰੋ। ਆਸਟ੍ਰੇਲੀਆ ਵਾਲਾ ਕਹਿੰਦਾ ਕੱਪ ਤੇ ਕੈਨੇਡਾ ਵਾਲਾ ਕਹਿੰਦਾ ਕਿੱਟਾਂ, ਤੇ ਉਹਨੇ ਸ਼ਾਹਪੁਰ ਵਾਲੇ ਦੱਸਣਗੇ ਵੀ ਕੀ ਬਣਦਾ ਕੀ ਜੁੜਦਾ ਤੇ ਕੌਣ ਰਹਿੰਦਾ ਕੌਣ ਮੁੜਦਾ। ਹਾਂ, ਇਹਨਾਂ ਨੂੰ ਤਾਂ ਇੱਥੇ ਰਹਿਣਾ ਹੀ ਪੈਣਾ, ਘਰ ਦਾ ਮੇਲਾ ਤੇ ਜ਼ਿੰਮੇਵਾਰੀਆਂ ਸਾਂਭਣੀਆਂ ਪੈਣਗੀਆਂ, ਨਹੀਂ ਤੇ ਫਿਰ ਲੱਕੀ ਸਿਆਂ ਤਗੜੇ ਕਰ ਲੈ ਮੁੰਡਿਆਂ ਨੂੰ। ਲੈ ਵੀ ਚੂਚੀ ਵਰਗੇ ਖੇਡਣਗੇ, ਪਰਮਾਤਮਾ ਲੱਕੀ ਜੱਗੀ ਹੋਣੀ।
ਤੇਰਾਂ ਛੇ ਨੇ ਵੀਰੇ, ਤੇਰਾਂ ਛੇ, ਤੇਰਾਂ ਸਤੌਜ, ਛੇ ਸਾਜਲੀ।
ਨਾਲ ਦੀ ਬੇਨਤੀ ਹੈ ਜੀ ਨੰਬਰਦਾਰ, ਅਗਲਾ ਮੈਚ ਇੱਥੇ ਸ਼ਾਹਪੁਰ ਤੇ ਛਪਾਲਾਂ ਦਾ ਜੀ ਗਰਾਊਂਡ ਨੰਬਰ ਇੱਕ
ਹਾਂਜੀ ਹਾਂਜੀ ਬਾਈ ਜੀ, ਬੋਲਿਆ ਜੀ ਆਪਾਂ
ਏ ਵੈਰੀ ਗੁੱਡ ਮੁੰਡਿਆ,
ਗੁੱਜਰਾਂ ਦੀ ਟੀਮ ਇੱਥੋਂ ਕਰ ਲਿਓ ਕਿ ਨੋਟ ਜਿੱਤ ਗਈ ਹੈ।
ਕਰ ਲਈ ਜੀ ਨੋਟ।
ਬਹੁਤ ਬਹੁਤ ਧੰਨਵਾਦ। ਇਧਰ ਗੁਰਜੰਟ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚ ਗਿਆ ਹੈ ਵੀ ਕਹਿਣਾ ਕਦੇ ਮੋੜੀਏ ਨਾ ਪੰਚਾਇਤ ਦਾ ਤੇ ਮਾਪਿਆਂ ਨੂੰ ਮੌਕਾ ਦਈਏ ਨਾ ਸ਼ਿਕਾਇਤ ਦਾ, ਸਾਂਝੀ ਵੱਟ ਤੋਂ ਨਾ ਪੁੱਛੇ ਦੇ ਨਾ ਰੁੱਖ ਵੱਢੀਏ ਤੇ ਸੱਥ 'ਚ ਖਲੋ ਕੇ ਨਾ ਜੀ ਗਾਲ ਕੱਢੀਏ, ਚੌਂਕੀਦਾਰ ਨਾਲ ਕਦੇ ਵੈਰ ਪਾਈਏ ਨਾ ਤੇ ਚੱਕਵੇਂ ਜੇ ਬੰਦੇ ਦੀ ਬਰਾਤ ਜਾਈਏ ਨਾ, ਮਾਰੀਏ ਨਾ ਭਾਨੀ ਬਈ ਕਦੇ ਹੁੰਦੇ ਸਾਕ ਨੂੰ ਤੇ ਐਡੀ ਕੋਲੇ ਜਾਣ ਦਈਏ ਨਾ ਜਵਾਕ ਨੂੰ, ਔਲਾਦ ਦਾ ਨਾ ਮਿਹਣਾ ਕਦੇ ਦਈਏ ਬਾਝ ਨੂੰ, ਤੇ ਚੁਗਲੀ ਤੇ ਸ਼ੱਕ ਬਈ ਤੋੜ ਦਿੰਦੇ ਸਾਂਝ ਨੂੰ, ਟਿਕਟੋਂ ਬਗੈਰ ਨਾ ਸਫ਼ਰ ਕਰੀਏ, ਲੋਕੋ ਬਦਨਾਮੀ ਕੋਲੋਂ ਸਦਾ ਡਰੀਏ, ਬੀਜੀਏ ਨਾ ਪੈਲੀ ਕਦੇ ਬਿਨ ਰੁੱਤ ਦੇ ਤੇ ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ, ਘਰ ਦਾ ਨਾ ਭੇਦ ਜੱਗ ਜ਼ਾਹਰ ਕਰੀਏ ਜੀ, ਦੱਸੀਏ ਪਨੀਰ ਭਾਵੇਂ ਦਾਲ ਧਰੀਏ।
ਵਧੀਆ ਵਧੀਆ ਅਰੁਣ ਵੀਰੇ, ਵਧੀਆ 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 ਜੀ। ਅਮਰਜੀਤ ਚੌਹਾਨ ਜੀ, ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਨੇ? ਅਰੁਣ ਮੱਲੀ ਕੀ ਹਾਲ ਨੇ ਬਾਈ? ਜੱਸਾ ਆਇਆ ਜੀ, ਆਇਆ ਆਇਆ।
ਸੋ ਗੱਲਾਂ ਚੋਂ ਗੱਲ ਕਈ ਵਾਰੀ ਲੰਬੀ ਨਿਕਲ ਜਾਂਦੀ ਹੈ, ਮਾਫੀ ਹੈ। ਮੇਰੀ ਬੇਨਤੀ ਹੈ ਇੱਕ ਦੇ ਕੰਤੇ ਬਈ ਜਿਹੜੀ ਮੂਵ ਸਪਰੇ ਉਹ ਆਪਾਂ ਜ਼ਰੂਰ ਮੇਰਾ ਵੀਰ
ਹਲੋ ਤਲਸ਼ਾਹ ਦੇ ਕੇ ਤੇ ਇੱਧਰ ਕੰਤਾ ਹੈਗਾ ਤੇ ਕੰਤੇ ਨੂੰ ਭੇਜੀ ਮੇਰਾ ਵੀਰ ਇੱਧਰ।
ਕਾਂਤਾ ਘਰੇ ਗਿਆ ਜੀ, ਨਹਾ ਕੇ ਆਉਂਦਾ ਬਸ।
ਇੱਕੀ ਸੌ ਪਲੱਸ ਕਿੱਟਾਂ ਸਾਜਲੀ ਲਈ ਕੇਸਰ ਯੂਕੇ, ਕੇਸਰ ਯੂਕੇ ਇੱਕੀ ਸੌ ਪਲੱਸ ਕਿੱਟਾਂ।
ਕੇਸਰ ਯੂਕੇ ਭਰਾ ਕਹਿੰਦਾ ਸ਼ਾਇਦ ਵਾਲੇ ਮੁੰਡੇ ਫਾਸਟ ਆਉਂਦੇ ਸੋਨੀ ਤੇ ਕਿੱਟਾਂ ਦੇਣੀਆਂ ਸਾਰੀ ਟੀਮ ਨੂੰ।
ਕਿਹੜਾ ਸੀ ਟੂਰਨਾਮੈਂਟ? ਕਿਹੜੇ ਪਿੰਡ ਦਾ ਕਹਿੰਦਾ ਸੀ ਆ ਟੂਰਨਾਮੈਂਟ? ਕਿਹੜੇ ਪਿੰਡ ਦਾ ਕਹਿੰਦਾ ਸੀ?
ਸੋਹਣੀ ਇਦਾਂ ਹੀ ਅਨਾਉਂਸਮੈਂਟ।
ਅਮਰਗੜ੍ਹ, ਉਧਰ ਬਠਿੰਡਾ ਸਾਈਡ।
ਬਾਈ ਜੀ ਛਪਾਲਾਂ ਦੀ ਟੀਮ ਤੇ ਸ਼ਾਹਪੁਰ, ਇਹ ਜੱਗੀ ਉਹਨਾਂ ਦੀ ਟੀਮ, ਪਰਮਾਤਮਾ ਉਹਨਾਂ ਨੇ ਖੇਡਣਾ ਉਹੀ ਟੀਮ ਹੈ ਜੀ।
ਠੀਕ।
ਹਾਂ ਆਓ ਮੇਰਾ ਵੀਰ ਬਣ ਕੇ ਫਿਰ ਛਪਾਲਾਂ ਦੀ ਟੀਮ ਕਿੱਥੇ ਰਹਿ ਗਈ ਜੀ?
ਬਰਨਾਲੇ ਦਾ ਮੈਚ ਉਧਰ ਚੱਲ ਰਿਹਾ ਵੀਰੇ।
ਅਸ਼ਪਾਲ ਕਲਾਂ ਤੇ ਸ਼ਾਹਪੁਰ ਦਾ ਮੈਚ।